ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਸਾਰੇ ਤੰਦਰੁਸਤ ਹੋਵੋਗੇ। ਤੇ ਦੋਸਤੋ, ਜਿਹੜਾ ਅੱਜ ਦਾ Vlog ਆ, ਬਹੁਤ ਹੀ ਘੈਂਟ ਹੋਣ ਵਾਲਾ Vlog ਜਿਹੜਾ ਅੱਜ ਦਾ। ਅੱਜ ਮੈਂ ਤੇ ਵੰਸ਼ ਚੱਲੇ ਆਪਣੇ ਪਿੰਡ ਦਾ tour ਕਰਨ। ਅੱਜ ਛੋਟਾ ਜਿਹਾ tour ਤੁਹਾਨੂੰ ਕਰਾਵਾਂਗੇ ਪਿੰਡ 'ਚ ਜਿਹੜਾ ਹੈਗਾ, ਤੇ ਉਮੀਦ ਕਰਦਾ ਤੁਹਾਨੂੰ ਪਸੰਦ ਆਊਗਾ। ਇੱਕ ਆਪਣਾ ਪ੍ਰਾਇਮਰੀ ਸਕੂਲ ਆ, ਬਹੁਤ ਸੋਹਣਾ ਬਣਿਆ, ਤੁਹਾਨੂੰ ਉਹ ਦਿਖਾਉਂਦੇ ਪਹਿਲਾਂ ਜਾ ਕੇ, ਫਿਰ ਪਿੰਡ ਦਾ ਥੋੜ੍ਹਾ ਜਿਹਾ ਤੁਹਾਨੂੰ ਗੇੜਾ ਕਢਾਵਾਂਗੇ। ਪਿੰਡ ਦਾ ਗੇੜਾ ਕਢਾਉਣ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਖੇਤ ਵੀ ਲੈ ਕੇ ਚੱਲਾਂਗੇ, ਖੇਤ ਵੀ ਦੇਖ ਕੇ ਆਵਾਂਗੇ ਕਣਕ ਕੁਣਕ ਆਪਣੀ ਕਿਸ ਤਰ੍ਹਾਂ ਹੈਗੀ। ਤੇ ਬੱਦਲਵਾਈ ਬਹੁਤ ਹੋਈ ਪਈ ਹੈ ਤੇ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਬੱਦਲ ਨਾ ਪਵੇ ਤੇ ਕਣਕਾਂ ਵਧੀਆ ਖੜੀਆਂ ਰਹਿਣ ਤੇ ਟਾਈਮ ਨਾਲ ਆਪਾਂ ਵੱਢ ਕੇ ਤੇ ਉਹਨਾਂ ਨੂੰ ਵੇਚ ਸਕੀਏ। ਤੇ ਚਲੋ ਆਪਾਂ ਕਰਦੇ ਹਾਂ Vlog ਸ਼ੁਰੂਆਤ, ਤੇ ਬਣੇ ਰਹੋ ਦੋਸਤੋ। ਤੁਹਾਨੂੰ ਦਿਖਾਉਣ ਲੱਗੇ ਆਪਣੇ ਪਿੰਡ ਦਾ ਪ੍ਰਾਇਮਰੀ ਸਕੂਲ ਜਿਹੜਾ ਬਹੁਤ ਘੈਂਟ ਬਣਿਆ। ਅੱਜ ਦਾ Vlog ਸਾਰਾ ਆਪਣੇ ਇਸ ਤੇ, ਬਣੇ ਰਹੋ ਨਾਲ ਮੇਰੇ। ਇੱਥੋਂ ਹੋ ਜਾਂਦਾ ਸ਼ੁਰੂ ਆਪਣਾ ਸਕੂਲ ਜੀ, ਤੇ ਬਹੁਤ ਹੀ ਜ਼ਿਆਦਾ ਮਿਹਨਤ ਕੀਤੀ ਗਈ ਆ। ਬਹੁਤ ਹੀ ਘੈਂਟ ਕਾਰੀਗਰੀ ਦਿਖਾਈ ਗਈ ਹੈ, ਤੁਹਾਨੂੰ ਦਿਖਾਉਂਦੇ ਹਾਂ ਆਪਾਂ ਅੱਗੇ ਜਾ ਕੇ। ਰੰਗ ਰੁੰਗ ਕਰਕੇ ਬਹੁਤ ਵਧੀਆ ਬਣਾਇਆ ਹੋਇਆ ਆਪਣੇ ਪਿੰਡ ਦਾ ਸਕੂਲ। ਆਹ ਦੇਖੋ, ਜੇ ਪੂਰਾ ਕਰਨਾ ਖੁਆਬਾਂ ਨੂੰ ਤਾਂ ਰੱਖਿਓ ਨਾਲ ਕਿਤਾਬਾਂ ਨੂੰ। ਸਹੀ ਗੱਲ ਹੈ ਜੀ, ਬਿਲਕੁਲ। ਆਹ ਮੇਨ ਗੇਟ ਹੈ ਜੀ ਆਪਣੇ ਪਿੰਡ ਦੇ ਪ੍ਰਾਇਮਰੀ ਸਕੂਲ ਦਾ। ਆਹ ਦੇਖੋ, ਮੈਂ ਕੱਲ੍ਹ ਇੱਥੇ ਆਇਆ ਸੀ ਖੇਡਣ ਵੰਸ਼ ਦੇ ਨਾਲ। ਮੇਰਾ ਸਕੂਲ 'ਚ ਛੁੱਟੀਆਂ ਤੇ ਬੱਚੇ ਵੀ ਆ ਚੁੱਕੇ ਖੇਡਣ। ਆਹ ਦੇਖੋ, ਤੁਹਾਨੂੰ ਦਿਖਾਉਂਦੇ ਹਾਂ, ਇੱਧਰ ਦੇਖੋ। ਸਕੂਲ ਵੀ ਤਾਂ ਹੀ ਵਧੀਆ ਲੱਗਦਾ ਜੇ ਸਕੂਲ ਦੀ ਵਧੀਆ ਆਪਾਂ ਮਤਲਬ ਪਰਵਰਿਸ਼ ਕੀਤੀ ਹੋਵੇ। ਜਿਹੜੇ ਮਾਸਟਰ ਹੈਗੇ, ਬੜੇ ਮਿਹਨਤੀ ਮਾਸਟਰ ਸਾਡੇ ਪਿੰਡ ਸਕੂਲਾਂ ਦੇ, ਸਕੂਲ ਦੇ। ਆਹ ਦੇਖੋ, ਘੈਂਟ ਬਣਾਇਆ ਹੋਇਆ ਨਾ ਵੰਸ਼ਦੀਪ? ਉਹ ਦੇਖੋ, ਵਾਲਪੇਪਰ ਹੀ ਬਣਾਇਆ ਹੋਇਆ ਇੱਕ ਹਿਸਾਬ ਦਾ ਦੇਖਿਆ ਜਾਵੇ ਤਾਂ। ਵੰਸ਼ ਦੇਖਿਆ ਨਾ, ਅੱਜ ਦਾ Vlog ਬਹੁਤ ਘੈਂਟ ਹੋਣ ਵਾਲਾ, ਦੋਸਤਾਂ ਨੂੰ ਪਸੰਦ ਵੀ ਬਹੁਤ ਆਊਗਾ। ਉਹ ਦੇਖੋ, ਪਤਾ ਨੀ ਕਿੱਧਰ ਤੁਰਿਆ ਜਾਂਦਾ ਮਗਰ। ਦੇਖੋ, ਮੁੰਡੇ ਖੇਡਣ ਆਏ ਸੀ, ਇਹਦੇ ਮੁੜ ਚਲੇ ਛੇਤੀ, ਪਤਾ ਨੀ ਕਿਹੜੀ ਗੱਲੋਂ। ਆਪਾਂ ਤੁਹਾਨੂੰ ਇੱਧਰ ਵੀ ਦਿਖਾਉਂਦੇ ਆ। ਆਹ ਦੇਖੋ ਯਾਰ, ਬਹੁਤ ਹੀ ਵਧੀਆ ਜਿਹੜੇ ਵੀ ਬੰਦੇ ਨੇ ਬਣਾਏ ਨਾ, ਮੈਂ ਬੰਦਾ ਵੀ ਵੇਖ ਕੇ ਗਿਆ ਸੀ, ਉਸ ਟਾਈਮ ਵੀਡੀਓ ਨਹੀਂ ਬਣਾਈ ਗਈ ਕਿਉਂਕਿ ਮੋਬਾਈਲ ਘਰੇ ਸੀ। ਮੈਂ ਤੇ ਵੰਸ਼ਦੀਪ ਇੱਥੇ ਖੇਡਣ ਆਏ, ਖਿਡਾਉਣ ਲਿਆਇਆ ਸੀ ਇਹਨੂੰ, ਇਹ ਕਹਿੰਦਾ ਖੇਡਣਾ ਆਪਾਂ ਇੱਥੇ, ਤੇ ਤਾਂ ਕਰਕੇ ਉਹਦੇ ਮੋਬਾਈਲ ਹੈ ਨਹੀਂ ਕੋਲੇ। ਆਹ ਦੇਖੋ, ਸਕੂਲ ਨੂੰ ਚਾਰ ਚੰਨ ਲਾਏ ਪਏ ਆ ਜੀ। ਇਹਨਾਂ ਨੂੰ ਤੁਸੀਂ ਜਾਣਦੇ ਹੋ ਸਾਰੇ, ਇਹਨਾਂ ਦਾ ਨਾਂ ਦੱਸੋ ਕਮੈਂਟ ਵਿੱਚ, ਇਹ ਕੌਣ ਨੇ? ਵੰਸ਼, ਤੂੰ ਨੀ ਦੱਸਣਾ ਚੰਗਾ, ਠੀਕ ਆ? ਤੇ ਵੰਸ਼ ਦੇ ਬੇਲੀ ਨੇ ਇਹ ਸਾਰੇ, ਤੇ ਪਰ ਬਹੁਤ ਫੇਮਸ ਨੇ ਇਹ।
ਓ ਨਾ ਨਾ ਨਾ, ਰੰਗ ਲਾਈ ਨਾ ਪਾਗਲਾ, ਮਾਸਟਰ ਲੜਨਗੇ। ਆਪਾਂ ਸਕੂਲ ਘੈਂਟ ਦਿਖਾਉਣਾ ਹੈ, ਤੂੰ ਖਰਾਬ ਕਰੀ ਨਾ। ਬਾਹਲੇ ਘੈਂਟ ਸਕੂਲ ਬਣਿਆ ਜੀ। ਸਕੂਲ ਲੱਗਾ ਸੀਗਾ, ਥੋੜੇ ਜਿਹੇ ਟੀਚਰ ਕੁਛ ਆਏ ਵੇ ਨੇ ਤੇ ਆਪਾਂ ਉਹ ਵੇਖੀ ਜਾਂਦੇ ਸੀਗੇ। ਤੇ ਚਲੋ ਕੋਈ ਨਹੀਂ, ਵੇਖਦੇ ਪਤਾ ਨਹੀਂ ਕੀ ਕਰੀ ਜਾਂਦੇ ਆ ਇਹ, ਤਾਂ ਪਤਾ ਲੱਗ ਹੀ ਜਾਣਾ ਕੋਈ ਵਲੌਗਰ ਆ। ਆ ਵੰਸ਼ਦੀਪ ਅੱਜ ਬਹੁਤ ਸ਼ਰਾਰਤਾਂ ਕਰੀ ਜਾਂਦਾ ਮੇਰੇ ਨਾਲ, ਵਲੌਗ ਵਿੱਚ ਸਹਾਇਤਾ ਨਹੀਂ ਕਰਦਾ ਪਿਆ ਅੱਜ। ਲਓ ਜੀ, ਆਪਾਂ ਤੁਰ ਪਏ ਹੁਣ ਪਿੰਡ ਤੁਹਾਨੂੰ tour ਦਿਖਾਉਣ ਲਈ। ਵੇਖ ਸਟਾਰਟ ਕਰਦੇ ਆ ਜੀ ਆਪਣੇ ਪਿੰਡ ਦਾ ਬੱਸ ਸਟੈਂਡ। ਆ ਦੇਖੋ, ਇੱਥੇ ਸ਼ੁਰੂ ਹੋ ਜਾਂਦਾ ਜੀ ਬੱਸ ਸਟੈਂਡ ਬਣਿਆ ਹੋਇਆ ਬਹੁਤ ਸੋਹਣਾ ਪਿੰਡ ਦਾ। ਇਸ ਤੋਂ ਗਾਂਹ ਹੈਗਾ ਆਰਓ, ਆਪਣੇ ਪਿੰਡ ਦਾ ਆਰਓ ਆ ਜੀ। ਆ ਇੱਥੇ ਪਾਣੀ, ਸਾਰਾ ਪਿੰਡ ਤੋਂ ਪਾਣੀ ਲੈ ਕੇ ਜਾਂਦਾ ਜੀ ਆਰਓ ਤੋਂ। ਆ ਇੱਥੇ ਦੁਕਾਨਾਂ ਹੀ ਆਪਣੇ ਪਿੰਡ, ਨਾਈ ਦੀ ਦੁਕਾਨ ਆ, ਆ ਟੇਲਰ ਆ ਇੱਥੇ, ਉਹ ਪਰੇ ਆਪਣੇ ਸਕਿਆਂ ਦੀ ਦੁਕਾਨ ਹੀ ਆ। ਇੱਧਰ ਆਪਣਾ ਗੁਰਦੁਆਰਾ ਸਾਹਿਬ ਉਹ ਪਿੰਡ ਦੇ ਦੂਸਰੇ ਪਾਸੇ ਆ, ਉੱਥੇ ਦੂਰ ਆ, ਉੱਧਰ ਸੜਕ ਤੇ ਆਪਾਂ ਟੱਪ ਕੇ ਨਹੀਂ ਜਾਣਾ ਅੱਜ। ਚੱਲ ਤੋਰ। ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਆਪਣਾ ਪਿੰਡ, ਆਹ ਪੁਰਾਣੇ ਸਮੇਂ ਦੇ ਘਰ ਨੇ, ਤੇ ਅੱਗੇ ਵੀ ਆ। ਆਹ ਰੂੜੀਆਂ ਵੀ ਆਪਣੇ ਪਿੰਡ ਦੀਆਂ। ਆ ਭਾਈ ਖੜਾ ਆਪਣੇ, ਆਉਂਦਾ ਹੁੰਦਾ ਸਮਾਨ ਦੇਣ, ਰਾਜੂ। ਇਹ ਤੋਂ ਆਪਾਂ ਵੰਸ਼ ਲੈਣੀ ਸੀ, ਉਹ ਆਪਣੀ ਸਾਬਣਦਾਨੀ ਲੈਣੀ ਸੀ। ਇਹਨੂੰ ਪੁੱਛਦੇ ਆ ਰਾਜੂ ਕੋਲ, ਮੜਾ ਉੱਤਰੇ ਪਾਸੇ ਸੈੱਟ ਕਰੀ। ਰਾਜੂ ਤੋਂ ਲੈਣੀ ਸਾਬਣਦਾਨੀ, ਵੇਹਣੇ ਸਾਬਣਦਾਨੀ ਹੈਗੀ ਨਹੀਂ ਹੈਗੀ। ਰਾਜੂ, ਸਾਬਣਦਾਨੀ ਹੈਗੀ ਆ? ਯਾਰ ਤੈਨੂੰ ਮੰਮੀ ਨੇ ਉਹਦੇ ਵੀ ਆਖਿਆ ਤੂੰ ਦੇ ਕੇ ਆ, ਕਿਤੇ ਦੇ ਕੇ ਆਏਗਾ। ਆ ਤੇਰੀ ਵੀਡੀਓ ਤੈਨੂੰ ਮਸ਼ਹੂਰ ਕਰਨਾ। ਰਾਜੂ ਆਪਣੇ ਪਿੰਡ ਆਉਂਦਾ ਪੱਕਾ ਹੀ ਆ, ਸਮਾਨ ਲਈਦਾ ਆਪਾਂ ਸਾਰਾ। ਤੇ ਸਾਬਣਦਾਨੀ ਲੈ ਕੇ ਆਏਗਾ ਜੀ। ਰਲ ਕੇ ਮੋਟਰਸਾਈਕਲ ਚਲਾ ਰਹੇ ਆ, ਦੇਖੋ ਰੇਸ ਇਹ ਕਰ ਰਿਹਾ ਤੇ ਮੋਟਰਸਾਈਕਲ ਮੈਂ ਚਲਾ ਰਿਹਾ। ਆ ਦੁਕਾਨ ਆਈ ਆਪਣੇ ਪਿੰਡ, ਦੁਕਾਨਾਂ ਬਹੁਤ ਆ ਆਪਣੇ ਪਿੰਡ। ਕੰਮ ਵਾਲਾ ਦੁਕਾਨ ਆਈ, ਇੱਕ ਆਹ ਦੁਕਾਨ ਕਾਵਲ ਦੀ, ਨਾਲ ਹੈਗਾ ਡਾਕਟਰ ਸਾਹਿਬ, ਸੁੱਕੇ ਦੁਕਾਨ ਇੱਥੇ। ਵੰਸ਼ ਲੈਣੀ ਹੈ ਚੀਜ਼ੀ ਤੇ ਆਪਾਂ ਬਣਾਉਣੇ ਵੀਡੀਓ। ਤਾਈ ਬੜਿਆ, ਤਾਈ ਸੁੱਖਾ ਕਿੱਧਰ ਗਿਆ ਜੀ? ਸੁੱਖਾ ਘਰੇ ਆਣੀ ਆ। ਹਾਂਜੀ ਹਾਂਜੀ, ਕੰਮ ਸੀਗਾ। ਚਲੋ ਆਪਾਂ ਚੱਲਦੇ ਹਾਂ ਅੱਗੇ। ਠੀਕ ਹੈ ਜੀ। ਛੋਟਾ ਜਿਹਾ ਪਿੰਡ ਆਪਣਾ, ਤੁਹਾਨੂੰ ਅੱਧਾ ਦਿਖਾਤਾ, ਇੱਕ ਡਾਕਟਰੀ ਹੋਰ ਦੁਕਾਨ ਸੀ ਆ। ਤੇ ਆਪਾਂ ਹੁਣ
ਤੇ ਆਪਾਂ ਜਾ ਰਹੇ ਖੇਤ ਵੱਲ।
ਆਪਾਂ ਚੱਲੇ ਹੁਣ ਖੇਤ, ਤੇ ਖੇਤ ਜਾ ਕੇ ਤੁਹਾਨੂੰ ਦਿਖਾਉਂਦੇ ਆ ਆਪਣਾ ਖੇਤ ਦਾ। ਆਹ ਦੇਖੋ ਜੀ, ਕਣਕਾਂ ਪੱਕੀਆਂ ਪਈਆਂ, ਰੱਬ ਦੇ ਅੱਗੇ ਹੁਣ ਤਾਂ ਅਰਦਾਸ ਆ ਕਿ ਰੱਬ ਹੁਣ ਮੀਂਹ ਨਾ ਪਾਵੇ, ਨਹੀਂ ਤਾਂ ਕਣਕਾਂ ਦਾ ਬਹੁਤ ਬੁਰਾ ਹਾਲ ਹੋ ਜਾਣਾ। ਵੈਸੇ ਰੱਬ ਇਹ ਕਣਕ ਆ, ਮੈਂ ਤਾਂ ਸ਼ੁਭ ਸ਼ੁਭ ਬੋਲਦਾ, ਕਣਕਾਂ ਦੇ ਨੇੜੇ ਜਦੋਂ ਰੱਬ ਇਹ ਮੀਂਹ ਪਾਉਂਦੇ ਹੁੰਦਾ। ਵੰਸ਼ ਕਹਿੰਦਾ ਤੁਸੀਂ ਸ਼ੁਭ ਸ਼ੁਭ ਬੋਲੋ, ਮੈਂ ਤਾਂ ਇਹੀ ਕਹਿੰਦਾ ਵੀ ਰੱਬ ਅੱਗੇ ਅਰਦਾਸ ਕਰਦੇ ਆ ਆਪਾਂ ਕਿ ਰੱਬ ਮੀਂਹ ਨਾ ਪਾਵੇ ਤੇ ਕਣਕਾਂ ਆਪਣੀਆਂ ਜਿਹੜੀਆਂ ਵਧੀਆ ਟਾਈਮ ਸਿਰ ਵੱਢੀਆਂ ਜਾਣ। ਵੰਸ਼ ਰੇਸ ਕਰ ਰਿਹਾ ਦੇਖੋ, ਔਖਾ ਹੋ ਕੇ।
ਬੰਦੇ ਦੀ ਮੈਂ
ਠੀਕ ਹੈ। ਆਹ ਦੇਖੋ ਕਣਕ ਤਕਰੀਬਨ ਪੱਕਣ ਤੇ ਆਈ ਪਈ ਆ ਤੇ ਥੋੜੇ ਦਿਨਾਂ ਚ ਅਪ੍ਰੈਲ ਦੇ ਮਹੀਨੇ ਤੁਹਾਨੂੰ ਪਤਾ ਵੱਢੀ ਜਾਣੀ ਕਣਕ। ਆਹ ਆਪਣੇ ਪੱਠੇ ਪਏ ਬਾਈ ਨੇ ਵੱਢੇ ਤੇ ਆਪਾਂ ਪਹੁੰਚ ਗਏ ਆਪਣੇ ਖੇਤ। ਤੁਹਾਨੂੰ ਜਦੋਂ ਪਹਿਲਾਂ ਪੱਠੇ ਦਿਖਾਏ ਸੀ, ਪਹਿਲਾਂ ਪੱਠੇ ਛੋਟੇ ਛੋਟੇ ਸੀਗੇ, ਹੁਣ ਸੁੱਖ ਨਾਲ ਪੱਠੇ ਆਪਣੇ ਵਧੀਆ ਹੋ ਚੁੱਕੇ ਆ। ਤੁਹਾਨੂੰ ਦਿਖਾ ਦਿੰਦੇ ਆ ਜ਼ੂਮ ਕਰਕੇ ਵੀ। ਆਇਆ ਵੰਸ਼ਦੀਪ। ਦੇਖੋ ਮੋਟਰਸਾਈਕਲ ਨਾਲ ਪੰਗੇ ਲੈਣ ਲੱਗ ਜਾਂਦਾ ਇਹ। ਮੋਟਰਸਾਈਕਲ ਤੁਸੀਂ ਚਲਾਉਣ ਜੋਗਾ ਹੋਇਆ ਨਹੀਂ, ਇਹ ਹੋ ਗਿਆ ਉਦੋਂ ਚਲਾ ਲਿਆ ਕਰੀਂ। ਛੋਟਾ ਇਹ ਤੋਂ ਲੱਤਾਂ ਤੇਰੀਆਂ ਪਹੁੰਚ ਜਾਣਗੀਆਂ। ਆਹ ਦੇਖੋ ਪੱਠੇ ਆਪਣੇ। ਉਹ ਦੇਖੋ ਪੰਗੇ ਲੈਂਦਾ ਇਹ। ਖੇਤ ਆ ਕੇ ਤਾਂ ਇਹਨੂੰ ਮਸਤੀ ਚੜ੍ਹ ਜਾਂਦੀ ਹੈ ਬਸ। ਖੇਤ ਆ ਕੇ ਲੱਗੇ ਨਾ ਜੀਤ ਰਾਏ ਹੈਂ,
ਖਾਲੀ ਸੁਣਾਉਂਦਾ ਵੀ ਬੜਾ ਜੀ ਕਰਦਾ।
ਖਾਲੇ ਨਹਾਉਣ ਦਾ ਜੀ ਕਰਦਾ, ਖਾਲੇ ਨਹਾ ਲਿਆ ਕਰੀਂ ਗਰਮੀਆਂ 'ਚ। ਇਹਨਾਂ ਨੂੰ ਖਾਲੇ ਨਹਾਉਣ ਦਾ ਬੜਾ ਚਾਅ ਨੂੰ ਆਪਾਂ ਨਾ ਐਤਕੀ ਖਾਲੇ ਗਰਮੀਆਂ 'ਚ ਇਹਨੂੰ ਕਹਿਣਾ ਲੈ ਵੀ ਰੱਜ ਰੱਜ ਨਹਾ ਕੇ ਆਲਾ ਚਾਅ ਕਰ ਲਾ ਪੂਰਾ, ਖਾਲੇ ਨਹਾਈ ਚੱਲ ਤੂੰ। ਆ ਵੰਸ਼ ਅੱਗੇ ਖਾਲਾ ਆ ਗਿਆ, ਆ ਜਾ। ਖਾਲਾ ਵੀ ਵੱਡਾ ਦੇਖੋ ਇੱਥੇ। ਵੰਸ਼ ਇਹ ਖਾਲੇ ਨਹਾਇਆ ਕਰਨਾ, ਕਿਵੇਂ ਨਹਾਇਆ ਕਰਨਾ ਦੱਸੀ ਮਾੜਾ ਇੱਧਰ ਆ ਕੇ। ਛਾਲ ਮਾਰ ਕੇ ਦਿਖਾ ਮਾੜੀ ਖਾਲੇ, ਛਾਲ ਮਾਰ ਕੇ ਦਿਖਾ ਮਾੜੀ।
ਇੱਥੇ ਰੋੜਾ।
ਚੱਲ ਹੌਲੀ ਹੁੰਦੀ ਕੋਈ ਨੀ। ਆਹ ਦੇਖੋ ਜੀ ਪੰਗੇ ਆ। ਮੈਂ ਨਹਾਉਣ ਦਾ ਚਾਅ ਬਸ, ਕਹਿੰਦਾ ਮੈਂ ਖੇਤ ਨਹਾਉਣਾ। ਆਹ ਦੇਖੋ ਆਪਣੀ ਕਣਕ।
ਰੋਡ ਦੇ।
ਬੱਦਲਵਾਈ ਬਹੁਤ ਹੋਈ ਪਈ ਆ, ਕੱਲ ਵੀ ਕਣੀਆਂ ਹੀ ਆਈਆਂ ਸੀਗੀਆਂ। ਹੁਣ ਤਾਂ ਚਲੋ ਬਚਾ ਹੀ ਰਵੇ ਤਾਂ ਗੱਲ ਹੈਗੀ ਚੰਗੀ। ਆਹ ਦੇਖੋ ਮੋਟਰ ਆਪਾਂ ਤੁਹਾਨੂੰ ਦਿਖਾਉਂਦੇ ਰਹਿੰਦੇ ਅੱਗੇ ਵੀ। ਆਹ ਆਪਣੀ ਖੇਲ ਆ।
ਗਾਇਸ, ਯੂਜ਼ਲੀ ਤਾਂ ਮੋਟਰ ਇੱਥੇ ਚੱਲਦੀ ਹੁੰਦੀ ਹੈ, ਪਰ ਅੱਜ ਬੰਦ ਕੀਤੀ ਪਈ ਹੈ, ਲਾਈਟ ਲੂਟ ਨਹੀਂ ਹੋਣੀ ਕਿਉਂਕਿ ਮੀਂਹ ਵਰਗਾ ਮੌਸਮ ਹੋਇਆ ਪਿਆ। ਆਪਣੀ ਵੀ ਤੁਸੀਂ ਮੋਟਰ ਦੇਖੋ। ਆਈ ਜੀ ਕਰਦਾ ਵਿੱਚ ਵੜ ਕੇ ਟੁੱਬੀਆਂ ਲਾਵਾਂ।
ਟੁੱਬੀਆਂ ਲਾਉਣੀਆਂ ਆਈਆਂ, ਠੰਡ ਜਿਹੀ ਹੋਈ ਪਈ ਆ, ਬਿਮਾਰ ਹੋ ਜਾਏ, ਇਸ ਕਰਕੇ ਨਹਾਉਣਾ ਨੀਗਾ। ਆਹ ਦੇਖੋ, ਤੁਹਾਨੂੰ ਬੱਦਲ ਦਿਖਾਉਂਦੇ ਹਾਂ, ਦੇਖੋ ਬੱਦਲ ਕਿੰਨੇ ਆ, ਬਾਹਲਾ ਕਾਲਾ ਬੋਲਾ ਬੱਦਲ ਆ, ਰੱਬ ਬਚਾਏ ਰੱਖੇ। ਆਹ ਦੇਖੋ ਪੱਠੇ ਆਪਣੇ ਬਹੁਤ ਵਧੀਆ ਹੋਏ ਪਏ ਨੇ ਹੁਣ ਤਾਂ।
ਇੱਥੇ ਬੈਠ ਕੇ ਨਹਾਉਣਾ ਜੋ ਲਾਈਟ ਆ ਗਈ ਗਰਮੀਆਂ 'ਚ ਇੱਥੇ ਬੈਠ ਕੇ।
ਕਿੱਥੇ? ਇੱਥੇ ਵੜੇ ਨਹਾਉਣਾ, ਠੀਕ ਹੈ।
ਆਏ ਇੱਥੇ ਬੈਠ ਕੇ ਨੇੜੇ ਬੜੇ ਹੁੰਦੇ ਉਹਨੂੰ।
ਉਹ ਪਰੇ ਪਾਣੀ ਹੈਗਾ ਖਾਲੇ 'ਚ।
ਆਪਣਾ ਖਾਲਾ ਬੰਦ ਹੀ ਕੀਤਾ ਪਿਆ ਇੱਥੋਂ। ਪਹਿਲਾਂ ਐਂ ਜਿਹੇ ਹੁੰਦਾ ਸੀ ਅੱਗੇ ਨੂੰ, ਹੁਣ ਇਹ ਬੰਦ ਹੀ ਕੀਤਾ ਪਿਆ ਖਾਲਾ।
ਚੇਂਜ ਕਰਦੇ ਰਹਿਣਾ ਪਾਣੀ, ਜਦੋਂ ਮੋੜਨਾ ਦੂਜੇ ਪਾਸੇ ਦਾ ਦੂਜੇ ਪਾਸੇ।
ਗਾਇਸ, ਇੱਥੇ ਬੜੇ ਨਿਆਰੇ ਲੱਤੇ ਆਪਦੇ ਖਾਲੇ 'ਚ ਤੇ ਉਹਨੇ ਉਧਰਲੇ ਪਾਸੇ ਜਿਹੜਾ ਜਾਂਦਾ ਹੁੰਦਾ ਸੀ, ਬੜੇ ਨਿਆਰੇ ਲੱਤੇ ਆ ਮੈਂ ਇੱਥੇ ਗਰਮੀਆਂ 'ਚ 2023 'ਚ।
ਨਿੱਕਾ ਹੁੰਦਾ
ਹੁਣ 24 'ਚ ਤਾਂ ਆਪਦੇ ਖਾਲੇ 'ਚ ਨਹਾ ਨਹੀਂ ਸਕਦੇ ਕਿਉਂਕਿ ਇਹ ਹੈ ਨਹੀਂ ਇੱਥੇ ਖਾਲਾ।
ਨਿੱਕਾ ਹੁੰਦਾ ਗਰਮੀ ਨਾਲੇ ਕਰੀ। ਆਹ ਦੇਖੋ, ਇੱਥੋਂ ਕਣਕ ਬਹੁਤ ਮਾੜੀ ਹੈ, ਕਣਕ 'ਚ ਬਾਥੂ ਜਿਹਾ ਹੋਇਆ ਪਿਆ। ਵੈਸੇ ਬਾਕੀ ਦੂਸਰੀ ਕਣਕ ਆਪਣੀ ਸਹੀ ਹੈ, ਪਰ ਆਹ ਵਾਲੀ ਕਣਕ ਥੋੜੀ ਮਾੜੀ ਆ। ਚੱਲੀਏ ਵੰਸ਼ ਘਰੇ?
ਚਲੋ।
ਚਲੋ ਗਾਇਜ਼, Vlog ਦਾ ਕਰਦੇ ਐਂਡ। ਜੇਕਰ ਤੁਹਾਨੂੰ Vlog ਚੰਗਾ ਲੱਗਾ ਹੋਇਆ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ
ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਤੇ ਮਿਲਦੇ ਆਪਾਂ ਕਿਸੇ ਆਪਣੇ ਨਵੇਂ Vlog.
ਹੋਰ Video 'ਚ ਤੇ ਓਕੇ, ਬਾਏ ਗਾਇਸ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
Why they wanna move like that? Where you want gone?